ਕਲਕੱਤਾ ਵਿਖੇ ਇੱਕ ਮਹਿਲਾ ਡਾਕਟਰ ਦੇ ਰੇਪ ਤੋਂ ਬਾਅਦ ਹੋਏ ਕਤਲ ਦੇ ਮਾਮਲੇ ਦੇ ਵਿਰੋਧ ਵਿੱਚ ਜਿੱਥੇ ਪੂਰੇ ਦੇਸ਼ ਵਿੱਚ ਰੋਸ ਜਤਾਇਆ ਜਾ ਰਿਹਾ ਹੈ ਅਤੇ ਆਈਐਮਏ ਦੇ ਸੱਦੇ ਤੇ ਸਾਰੇ ਡਾਕਟਰਜ਼ ਵੱਲੋਂ ਹੜਤਾਲ ਅਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਉੱਥੇ ਹੀ ਅੰਮ੍ਰਿਤਸਰ ਵਿੱਚ ਵੀ Resident Doctors Association Government Medical College Amritsar ਵੱਲੋਂ ਵੀ ਗੁਰੂ ਨਾਨਕ ਦੇਵ ਹਸਪੀਟਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਅਰੇਬਾਜ਼ੀ ਕਰਦਿਆਂ ਇਨਸਾਫ ਦੀ ਮੰਗ ਕੀਤੀ ਗਈ। ਇਸ ਮੌਕੇ ਮੈਡੀਕਲ ਕਾਲਜ ਦੇ ਸਾਬਕਾ ਪ੍ਰਿੰਸੀਪਲ ਡਾਕਟਰ ਸੁਜਾਤਾ ਸ਼ਰਮਾ ਨੇ ਕਿਹਾ ਕਿ ਇਹ ਘਟਨਾ ਬਹੁਤ ਹੀ ਨਿੰਦਣਯੋਗ ਹੈ ਅਤੇ ਉਹਨਾਂ ਕਿਹਾ ਕਿ ਇਸ ਵਿੱਚ ਸ਼ਾਮਿਲ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦਰਿੰਦਿਆਂ ਵੱਲੋਂ ਮਹਿਲਾ ਡਾਕਟਰ ਦਾ ਬਹੁਤ ਬੇਰਹਿਮੀ ਨਾਲ ਅਤਿਆਚਾਰ ਕਰਕੇ ਕਤਲ ਕੀਤਾ ਗਿਆ ਹੈ। ਇਸ ਲਈ ਉਹਨਾਂ ਕਿਹਾ ਕਿ ਇਹਨਾਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਦਿਆਂ ਸਖਤ ਸਜ਼ਾ ਦਿੱਤੀ ਜਾਵੇ।
ਹਸਪੀਟਲ ਵਿੱਚ ਬੱਚਿਆਂ ਦੀ ਸੇਫਟੀ ਇਨਸ਼ੋਰ ਕਰਨਾ ਤਾਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਔਰ ਉਹ ਸਿਕਿਉਰਿਟੀ ਪੂਰੀ ਪ੍ਰੋਵਾਈਡ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਸੀ, ਹੁਣ ਕਹਿ ਨਹੀਂ ਸਕਦੇ ਜਦ ਤੱਕ ਕੰਪਲੀਟ ਨਹੀਂ ਹੋ ਜਾਂਦੀ ਕਿ ਕੀ ਅ, ਹੋਇਆ ਤੇ ਕੀ ਨਹੀਂ ਹੋਇਆ, exactly who are the culprits। ਜਦ ਤੱਕ ਉਹ ਪਹੁੰਚ ਨਹੀਂ ਜਾਂਦੇ ਬੈਰਕਸ, ਉਹ ਉਹਨਾਂ ਬੱਚੀ ਦੇ ਨਾਲ ਜਿਤਨਾ ਜ਼ਿਆਦਾ ਉਹਨੂੰ ਟਾਰਚਰ ਕਰਕੇ ਮਾਰਿਆ ਗਿਆ, ਟਾਰਚਰ ਕਰਕੇ ਮਾਰਿਆ ਗਿਆ। ਉਹਨਾਂ ਦਾ ਮੇਨ ਪਰਪਸ ਵੀ ਸ਼ਾਇਦ ਟਾਰਚਰ ਕਰਨਾ ਹੀ ਸੀਗਾ ਉਹਨੂੰ, ਤਾਂ ਕਿ ਕੋਈ ਹੋਰ ਇਸ ਤੋਂ ਬਾਅਦ ਆਵਾਜ਼ ਨਾ ਉਠਾ ਸਕੇ, ਆਪਣੀ ਆਵਾਜ਼ ਨਾ ਬੁਲੰਦ ਕਰ ਸਕੇ। ਤੇ ਸ- ਜਿਹੜੀ ਸਟੇਟ ਗਵਰਨਮੈਂਟ ਹੈ ਔਰ ਜਿਹੜੀ ਹਸਪੀਟਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੀ ਪੂਰੀ ਜ਼ਿੰਮੇਵਾਰੀ ਬਣਦੀ ਹੈ ਅਕ੍ਰੋਸ ਇੰਡੀਆ ਜਿਹੜੇ ਵੀ ਮੈਡੀਕਲ ਕਾਲਜਸ ਹੈ, ਜਿਤਨੇ ਵੀ ਇੰਸਟੀਚਿਊਟਸ ਹੈ, ਉਹ ਸਾਰਿਆਂ ਵਿੱਚ ਡਾਕਟਰਸ ਨੂੰ, ਪੈਰਾਮੈਡੀਕਲ ਸਟਾਫ ਨੂੰ, ਨਰਸਿਸ ਨੂੰ, ਸਭ ਨੂੰ ਪ੍ਰੋਪਰ ਸਿਕਿਉਰਿਟੀ ਪ੍ਰੋਵਾਈਡ ਕੀਤੀ। ਸਭ ਤੋਂ ਵਰਸਟ ਹੈ, ਬਹੁਤ ਬਹੁਤ ਸ਼ਰਮਨਾਕ ਹੈ, ਬਹੁਤ ਹੀ ਜ਼ਿਆਦਾ ਸ਼ਰਮਨਾਕ ਹੈ। ਮੈਂ ਕਿਹਾ ਨਾ ਕਿ ਜਿਸ ਤਰ੍ਹਾਂ ਉਹਨੂੰ ਹਰ ਐਂਗਲ ਤੋਂ ਟਾਰਚਰ ਕਰਕੇ ਉਸ ਬੱਚੀ ਨੂੰ ਮਾਰਿਆ ਗਿਆ ਹੈ, ਬਹੁਤ ਜ਼ਿਆਦਾ ਸ਼ਰਮਨਾਕ ਹੈ। ਔਰ ਅਸੀਂ ਸਾਰੇ ਡਾਕਟਰਸ ਅਕ੍ਰੋਸ ਆਲ ਫੀਲਡਸ ਅਸੀਂ ਉਸ ਨੂੰ ਬਹੁਤ ਸਟਰੋਂਗ ਵਰਡਸ ਵਿੱਚ ਕੰਡੈਮ ਕਰਨੇ ਆ ਔਰ ਬੰਗਾਲ ਗਵਰਨਮੈਂਟ ਨੂੰ ਅਪੀਲ ਕਰਨੇ ਆ, ਸੀਬੀਆਈ, ਸੈਂਟਰਲ ਗਵਰਨਮੈਂਟ ਨੂੰ ਅਪੀਲ ਕਰਨੇ ਆ to bring the culprits to book and punish them as early as possible। Fast track ਤੇ ਕਰਕੇ ਜਿੰਨੀ ਜਲਦੀ ਕਰ ਸਕਦੇ ਪਨਿਸ਼ ਪਨਿਸ਼ ਕੀਤਾ ਜਾਵੇ।